ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਦਿਆਰਥੀਆਂ ਲਈ ਕੈਰੀਅਰ ਕਾਉਂਸਲਿੰਗ ਸੈੱਲ ਦਾ ਉਪਰਾਲਾ ਕੀਤਾ ਗਿਆ ਹੈ। ਇਸ ਤਹਿਤ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਕਾਨਫਰੰਸ ਹਾਲ ਵਿੱਚ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਦਿਆਰਥੀਆਂ ਨੂੰ ਕੈਰੀਅਰ ਗਾਈਡੈਂਸ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਪਹੁੰਚੇ। ਉਹਨਾਂ ਕਿਹਾ ਕਿ ਜਿਨ੍ਹਾਂ ਨੇ ਅਗਲਾ ਕੈਰੀਅਰ ਚੁਣਨ ਲਈ ਦਾਖਲਾ ਲੈਣਾ, ਉਸ ਬਾਬਤ ਜਾਣਕਾਰੀ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਸਾਡੇ ਨੌਜਵਾਨਾਂ ਨੂੰ ਸਸ਼ਕਤ ਬਣਾਉਣ ਦੇ ਵੱਲ ਇੱਕ ਸ਼ਕਤੀਸ਼ਾਲੀ ਕਦਮ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਦਿਆਰਥੀਆਂ ਨੂੰ ਸਹੀ ਕੈਰੀਅਰ ਮਾਰਗ ਚੁਣਨ ਅਤੇ ਸਵੈ ਨਿਰਭਰ ਬਣਨ ਵਿੱਚ ਮਾਰਗਦਰਸ਼ਨ ਦੇਣ ਲਈ ਇੱਕ ਕੈਰੀਅਰ ਕਾਉਂਸਲਿੰਗ ਸੈੱਲ ਸ਼ੁਰੂ ਕੀਤਾ ਹੈ।
ਹਰ ਸਾਲ ਜਿਹੜੇ ਸਾਡੇ ਬੱਚੇ ਕਾਲਜਾਂ ਦੇ ਵਿੱਚ ਐਡਮਿਸ਼ਨ ਲੈਂਦੇ ਆ, ਬਹੁਤ ਉਹਨਾਂ ਨੂੰ ਤਕਲੀਫਾਂ ਹੁੰਦੀਆਂ ਜਿਹੜੇ ਫਾਰਮਸ ਭਰਨ ਵਾਸਤੇ, ਆਪਣੇ ਕੈਰੀਅਰ ਨੂੰ ਅੱਗੇ ਚੁਣਨ ਵਾਸਤੇ, ਅਕੋਰਡਿੰਗ ਟੂ ਦੀ ਜਿਹੜੇ ਉਹਨਾਂ ਦੇ ਮਾਰਕਸ ਆਏ ਹੁੰਦੇ ਆ, ਕਿਹੜੇ ਉਹ ਸਬਜੈਕਟ ਲੈਣ, ਉਸ ਸਬਜੈਕਟ ਨੂੰ ਭਰਨ ਵਾਸਤੇ ਆਨਲਾਈਨ ਜਿਹੜੀਆਂ ਅੱਜ ਕੱਲ੍ਹ ਤਕਲੀਫਾਂ ਆ ਰਹੀਆਂ, ਕਿਉਂਕਿ ਜਦ ਤੋਂ CUET ਦਾ ਸਿਸਟਮ ਸ਼ੁਰੂ ਹੋਇਆ, ਲੋਕਾਂ ਦੇ ਵਿੱਚ ਅਵੇਅਰਨੈਸ ਨਹੀਂ ਹੋਣ ਕਰਕੇ ਹਰ ਸਾਲ ਅਸੀਂ ਕੈਰੀਅਰ ਕਾਉਂਸਲਿੰਗ ਸੈੱਲ ਜਿਹੜਾ ਸ਼ੁਰੂ ਕੀਤਾ ਸੀ। ਅੱਜ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਿੰਨੇ ਸਾਡੇ ਮੈਨੇਜਮੈਂਟ ਕਾਲਜਸ ਨੇ, ਸਾਡੇ ਇੰਸਟੀਟਿਊਟਸ ਨੇ ਔਰ ਸਾਡੇ ਯੂਨੀਵਰਸਿਟੀ ਦੇ ਕਾਲਜਸ ਨੇ, ਇਹਨਾਂ ਸਾਰਿਆਂ ਦੇ ਇੱਥੇ ਜਿਹੜੇ ਹੈ ਸਟਾਫ ਬਿਠਾਇਆ ਗਿਆ ਔਰ ਇਹ ਕਾਉਂਸਲਿੰਗ ਸੈਸ਼ਨ ਸ਼ੁਰੂ ਕੀਤਾ ਗਿਆ ਸੰਗਤ ਦੇ ਸੁਵਿਧਾ ਵਾਸਤੇ। ਔਰ ਮੈਂ ਉਹਨਾਂ ਬੱਚਿਆਂ ਨੂੰ, ਉਹਨਾਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਜਿਨ੍ਹਾਂ ਨੇ ਆਪਣਾ ਅਗਲਾ ਕੈਰੀਅਰ ਚੁਣਨਾ ਹੈ, ਆਪਣੇ ਅਗਲੇ ਕੈਰੀਅਰ ਵਾਸਤੇ ਜਿਹੜੀ ਐਡਮਿਸ਼ਨਸ ਲੈਣੀਆਂ ਨੇ, ਕਿਹੜੀ ਮੈਨੇਜਮੈਂਟ ਕਾਲਜ ਉਹਨਾਂ ਨੂੰ ਸੂਟ ਕਰਦੀ ਹੈ, ਕਿਹੜਾ ਯੂਨੀਵਰਸਿਟੀ ਦਾ ਕਾਲਜ ਸੂਟ ਕਰਦਾ ਹੈ, ਉਹਦੇ ਐਗਜ਼ਾਮਸ ਕਿਸ ਤਰੀਕੇ ਦੇ ਨਾਲ ਦੇਣੇ ਨੇ, ਉਹਨਾਂ ਦੇ ਫਾਰਮ, ਔਰ ਖਾਸ ਤੌਰ ਤੇ ਮਿਨੋਰਟੀਜ਼ ਦੇ ਬੱਚੇ ਜਿਹੜੇ ਮਿਨੋਰਟੀਜ਼ ਦੇ ਵਿੱਚ ਐਡਮਿਸ਼ਨ ਲੈਂਦੇ ਨੇ, ਕਈ ਵਾਰ ਉਹ ਫਾਰਮ ਦੇ ਵਿੱਚ ਆਪਣਾ ਕਲਿੱਕ ਕਰਨਾ ਬੰਦ ਕਰ ਦਿੰਦੇ ਰਹਿ ਜਾਂਦਾ ਉਹਨਾਂ ਦਾ, ਜਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪੂਰੀ ਨਹੀਂ ਕਰਾ ਪਾਉਂਦੇ। ਇਸ ਕਰਕੇ ਉਹਨਾਂ ਨੂੰ ਇਹ ਸਾਰਾ ਕੁਝ ਦੱਸਣ ਵਾਸਤੇ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਜਿਹੜਾ ਕਾਨਫਰੰਸ ਰੂਮ ਹੈ, ਉੱਥੇ ਇਹ ਕੈਰੀਅਰ ਕਾਉਂਸਲਿੰਗ ਦਾ ਸੈਸ਼ਨ ਚੱਲ ਰਿਹਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਸ ਚੀਜ਼ ਦਾ ਫਾਇਦਾ ਚੁੱਕੋ, ਕਿਉਂਕਿ ਇਹ ਤੁਹਾਡੇ ਲੋਕਾਂ ਦੀ ਸੁਵਿਧਾ ਵਾਸਤੇ ਇਹ ਪ੍ਰੋਗਰਾਮ ਸ਼ੁਰੂ ਕੀਤੇ ਗਏ ਨੇ। ਸੋ ਗੁਰਦੁਆਰਾ ਰਕਾਬਗੰਜ ਸਾਹਿਬ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰੀ 3 ਵਜੇ ਤੱਕ ਇੱਥੇ ਸਮੁੱਚਾ ਸਟਾਫ ਬੈਠਾ ਹੈ ਤੁਹਾਡੀ ਹੈਲਪ ਕਰਨ ਲਈ ਔਰ ਤੁਹਾਡੇ ਲੋਕਾਂ ਨੂੰ ਇਹ ਸੁਵਿਧਾ ਦੇਣ ਵਾਸਤੇ। ਸੋ ਮੈਂ ਬੱਚਿਆਂ ਨੂੰ ਜਿੱਥੇ ਆਉਣ ਵਾਲੇ ਭਵਿੱਖ ਦੀ ਸ਼ੁਭਕਾਮਨਾਵਾਂ ਵੀ ਦਿੰਦਾ, ਉਹਨਾਂ ਨੂੰ ਵੀ ਕਹਾਂਗਾ ਕਿ ਚੰਗੇ ਤਰੀਕੇ ਦੇ ਨਾਲ ਆ ਕੇ ਅਗਰ ਤੁਹਾਨੂੰ ਕਿਸੇ ਚੀਜ਼ ਦੀ ਵੀ ਪ੍ਰੋਬਲਮ ਆ ਰਹੀ ਹੈ ਆਪਣੇ ਕੈਰੀਅਰ ਨੂੰ ਚੁਣਨ ਵਿੱਚ, ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਏ ਗਏ ਇਸ ਕੈਂਪ ਦਾ ਤੁਸੀਂ ਫਾਇਦਾ ਚੁੱਕ ਸਕਦੇ ਹੋ।